ਲਓ ਜੀ, ਘੋੜਾ ਪ੍ਰੇਮੀਆਂ ਦੇ ਲਈ ਇੱਕ ਬਹੁਤ ਅੱਜ ਖੁਸ਼ੀ ਦੀ ਗੱਲ ਮੈਂ ਦੱਸਣ ਜਾ ਰਿਹਾ ਆਪਣੀ ਵੀਡੀਓ ਦੇ ਮਾਧਿਅਮ ਰਾਹੀਂ। ਦੋਸਤੋ, ਆਪਾਂ ਨੂੰ ਪਤਾ ਹੀ ਹੈ ਵੀ ਘੋੜਾ ਪ੍ਰੇਮੀਆਂ ਨੂੰ ਬਹੁਤ ਬੇਸਬਰੀ ਦੇ ਨਾਲ ਮੰਡੀਆਂ ਦਾ, ਮੇਲਿਆਂ ਦਾ, ਸ਼ੋਆਂ ਦਾ ਇੰਤਜ਼ਾਰ ਹੁੰਦਾ। ਤੇ ਅੱਜ ਤੁਹਾਨੂੰ ਬਾਈ ਪ੍ਰਿਤਪਾਲ ਸਿੰਘ ਜੀ ਸਿੱਧੂ ਨਾਲ ਮੈਂ ਮਿਲਾਉਣ ਲੱਗਿਆ। ਬਾਈ ਹੋਰਾਂ ਕੋਲ ਬਹੁਤ ਚੰਗੇ ਘੋੜੇ ਨੇ ਤੇ ਤੁਹਾਨੂੰ ਇੱਕ ਬਹੁਤ ਖੁਸ਼ੀ ਦੀ ਗੱਲ ਅੱਜ ਤੁਹਾਡੇ ਨਾਲ ਜਿਹੜੀ ਆ ਸਾਂਝੀ ਕਰਨੀ ਹੈ। ਬਾਈ ਜੀ, ਬਹੁਤ ਬਹੁਤ ਸਵਾਗਤ ਆ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਬੇਅੰਤ ਜੀ।
ਹੋ ਠੀਕ ਹੋ ਵੀਰ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਆਪਣੀ ਪਹਿਲਾਂ ਵੀ ਗੱਲ ਹੋਈ, ਤੁਸੀਂ ਕਹਿ ਰਹੇ ਸੀ ਵੀ ਅਸੀਂ ਲੱਗੇ ਹੋਏ ਹਾਂ ਕਿਸੇ ਕੰਮ ਤੇ ਜ਼ਰੂਰੀ।
ਹਾਂਜੀ ਹਾਂਜੀ।
ਵੀ ਘੋੜਿਆਂ ਵਾਲਿਆਂ ਲਈ ਕੁਝ ਚੰਗਾ ਲੈ ਕੇ ਆਉਣਾ, ਤੇ ਅੱਜ ਆਪਾਂ ਜ਼ਰੂਰ ਸਾਂਝਾ ਕਰੀਏ ਬਾਈ ਆਪਾਂ ਵੀ ਕੀ ਪਲੈਨਿੰਗ ਕੀਤੀ ਆਉਣ ਵਾਲੇ ਦੇ ਟਾਈਮ ਦੇ ਵਿੱਚ ਘੋੜਿਆਂ ਵਾਸਤੇ ਜੀ।
ਬੇਅੰਤ ਵੀਰੇ, ਇਹ ਹੈ ਵੀ ਪਲੈਨਿੰਗ ਤਾਂ ਜਿਹੜੇ ਮਾਰਵਾੜੀ ਘੋੜੇ ਆ, ਇਹ ਆਪਾਂ ਨੂੰ ਵੀ ਪਤਾ ਵੀ ਸ਼ੋਆਂ ਦਾ ਕਰਕੇ ਹੀ ਇਹਨਾਂ ਦੀ ਵੈਲਿਊ ਆ।
ਜੀ, ਹਾਂਜੀ।
ਤੇ ਇਹਨਾਂ ਦੀ ਬਿਹਤਰੀ ਵਾਸਤੇ ਆਪਾਂ ਇੱਕ ਜਗਰਾਉਂ ਹਾਰਸ ਸ਼ੋਅ ਕਰਾ ਰਹੇ ਹਾਂ ਫਰਵਰੀ ਦੇ ਵਿੱਚ।
ਜੀ। ਜੀ।
ਜਿਵੇਂ ਆਪਾਂ ਮੈਂ ਇੱਕ ਦੱਸ ਦਿਆਂ ਆਪਣੇ ਸਾਰੇ ਦਰਸ਼ਕਾਂ ਨੂੰ ਵੀ 2024 ਦੇ ਵਿੱਚ ਵੀ ਆਪਾਂ ਹਾਰਸ ਸ਼ੋਅ ਕਰਾਇਆ ਸੀਗਾ ਜਗਰਾਉਂ।
ਜੀ।
ਸ਼ੋਅ ਤਾਂ 25 ਦੇ ਵਿੱਚ ਵੀ ਹੋਇਆ ਵਾ।
ਜੀ ਜੀ।
24 ਦਾ ਜ਼ਿਕਰ ਮੈਂ ਤਾਂ ਕੀਤਾ ਵਾ ਬਈ ਸਟਾਰਟਿੰਗ ਦੇ ਵਿੱਚ ਜਿੱਦਣ 24 ਦੇ ਸ਼ੋਅ ਦੀ ਗੱਲ ਚੱਲਦੀ ਆ, ਜਸਪ੍ਰੀਤ ਤੇ ਮੇਰੀ ਗੱਲ ਚੱਲੀ।
ਹਾਂਜੀ, ਹਾਂਜੀ।
ਉਸ ਤੋਂ ਬਾਅਦ ਚਲੋ ਅਸੀਂ ਅੱਗੇ ਤੋਂ ਅੱਗੇ ਘੋੜਿਆਂ ਵਾਲੇ ਭਰਾਵਾਂ ਨਾਲ ਗੱਲਬਾਤ ਕੀਤੀ, ਭਰਾ ਸਾਡੇ ਨਾਲ ਜੁੜੇ ਤੇ 2024 ਦੇ ਵਿੱਚ ਅਸੀਂ ਬਹੁਤ ਵਧੀਆ ਸ਼ੋਅ ਕਰਾਇਆ।
ਜੀ। ਜੀ।
ਤੇ ਹੁਣ ਇਸ ਵਾਰ ਵੀ ਆਪਾਂ ਜਿਹੜਾ ਹੈਗਾ ਵਾ ਨਵਾਂ ਸ਼ੋਅ ਕਰਾ ਰਹੇ ਹਾਂ ਜਗਰਾਉਂ ਦੇ ਵਿੱਚ ਹੀ ਕਰਾਵਾਂਗੇ ਉਹ ਵੀ।
ਜੀ। ਜੀ।
ਤੇ ਉਹ ਜਿਹੜਾ ਸ਼ੋਅ ਆ, ਉਹਦਾ ਨਾਂ ਵੀ ਆਪਾਂ ਜਗਰਾਉਂ ਦੇ ਨਾਂ ਤੇ ਹੀ ਰੱਖਣਾ, ਕਿਸੇ ਦੇ ਪਰਸਨਲ ਨਾਂ ਤੇ ਨਹੀਂ ਰੱਖਣਾ ਵੀ ਕੋਈ ਕਿੰਤੂ ਪਰੰਤੂ ਹੋਵੇ ਜਾਂ ਕਿਸੇ ਦਾ ਸ਼ੋਅ ਬਣੇ।
ਜੀ। ਹੂੰ। ਹਾਂਜੀ।
ਇਹਦੇ 'ਚ ਇਹ ਆ ਵੀ ਇਹ ਜਗਰਾਉਂ ਦੇ ਨਾਂ ਤੇ ਸ਼ੋਅ ਹੋਊਗਾ ਤੇ ਸਾਰੇ ਪੰਜਾਬ ਦਾ ਸ਼ੋਅ ਹੋਊਗਾ ਇਹ।
ਹੂੰ। ਠੀਕ ਹੈ ਬਾਈ।
ਕੋਈ ਇਹਦੇ 'ਚ ਪ੍ਰਧਾਨ ਨਹੀਂ, ਕੋਈ ਇਹ 'ਚ ਹੈਗਾ ਮੈਂਬਰ ਨਹੀਂ, ਕੋਈ ਕੁਛ ਨਹੀਂ, ਸਾਰੇ ਭਰਾਵਾਂ ਦਾ ਸ਼ੋਅ ਆ।
ਹੂੰ। ਠੀਕ ਹੈ ਬਾਈ।
ਸਾਰੇ ਭਰਾਵਾਂ ਨੂੰ ਰਿਕੁਐਸਟ ਵੀ ਆ ਘੋੜਿਆਂ ਵਾਲਿਆਂ ਨੂੰ ਵੀ ਵੱਧ ਤੋਂ ਵੱਧ ਸਹਿਯੋਗ ਦਿਓ।
ਜੀ।
ਕਿਉਂ ਇਹ ਇਕੱਲੇ ਬੰਦੇ ਦੇ ਇਹ ਤਾਂ ਬੱਸ ਦੀ ਗੱਲ ਨਹੀਂ, ਪ੍ਰੋਗਰਾਮ ਵੱਡਾ ਹੋ ਜਾਂਦਾ।
ਹਾਂਜੀ।
ਤੇ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਰਲ ਮਿਲ ਕੇ ਆਪਾਂ ਸ਼ੋਅ ਕਰਾਈਏ।
ਠੀਕ ਹੈ ਬਾਈ। ਕਿਹੜੇ ਕਿਹੜੇ ਸੱਜਣ ਬਾਈ ਇਕੱਠੇ ਹੋ ਕੇ ਸ਼ੋਅ ਕਰਾ ਰਹੇ ਹੋ ਤੁਸੀਂ? ਕਿਉਂਕਿ ਆਪਾਂ ਦੇਖਦੇ ਹਾਂ ਬਹੁਤ ਸ਼ੋਅ ਮਤਲਬ ਜਿਵੇਂ ਇਲਾਕੇ ਦੇ ਨਾਂ ਨਾਲ ਮਸ਼ਹੂਰ ਹੁੰਦੇ ਆ ਹਨਾ, ਤੇ ਸ਼ਹਿਰ ਦੇ ਨਾਂ ਨਾਲ, ਜਿਵੇਂ ਫਰੀਦਕੋਟ ਵਾਲਾ ਸ਼ੋਅ ਵੀ ਹੋਇਆ, ਹੁਣ ਤੁਹਾਡੇ ਤੁਸੀਂ ਜਗਰਾਉਂ ਵਾਲਾ ਸ਼ੋਅ ਹੋਣਾ, ਲੁਧਿਆਣੇ ਵੀ ਸ਼ੋਅ ਹੁੰਦਾ ਜੀ।
ਜੀ।
ਕਿ ਕਿਹੜੇ ਕਿਹੜੇ ਸੱਜਣ ਇਕੱਠੇ ਹੋ ਕੇ ਸ਼ੋਅ ਕਰਾ ਰਹੇ ਜੀ?
ਸੱਜਣ ਇਹ ਆ ਜੀ ਵੀ ਅੱਜ ਤੋਂ ਸ਼ੁਰੂਆਤ ਹੈ ਇਹਦੀ।
ਅੱਛਾ ਜੀ।
ਅੱਜ ਤੋਂ ਬਾਅਦ ਰਿਕੁਐਸਟ ਵੀ ਹੈ ਮੇਰੀ ਵੀ ਜਿਹੜੇ ਬੰਦਿਆਂ ਤੱਕ ਅਸੀਂ ਨਹੀਂ ਪਹੁੰਚ ਸਕਦੇ ਜਾਂ ਇਹ ਆ ਵੀ ਸਾਰੇ ਘੋੜਿਆਂ ਵਾਲਿਆਂ ਨੂੰ ਸਾਰੇ ਬੰਦੇ ਜਾਣਦੇ ਵੀ ਨਹੀਂ ਹੁੰਦੇ।
ਜੀ, ਹਾਂਜੀ।
ਹੋ ਸਕਦਾ ਮੈਂ ਵੀ ਜ਼ਿਆਦਾ ਬੰਦਿਆਂ ਨੂੰ ਨਹੀਂ ਜਾਣਦਾ, ਉਹਨਾਂ ਨੂੰ ਬੇਨਤੀ ਆ ਵੀ ਸਾਡੇ ਨਾਲ ਜੁੜੋ।
ਜੀ। ਜੀ ਬਾਈ।
ਉਹ ਤੋਂ ਬਾਅਦ ਇਹਦੇ 'ਚ ਇਹ ਆ ਵੀ ਆਪਾਂ ਪਹਿਲਾਂ ਕਿਸੇ ਨੂੰ ਨਾਲ ਨਹੀਂ ਲੈ ਕੇ ਚੱਲੇ ਉੱਦਾਂ, ਕਿਉਂ ਹੈਗੀ ਥੋੜੀ ਗਰੁੱਪ ਬਾਜੀ।
ਜੀ।
ਜਿੱਦਾਂ ਆਪਾਂ ਸ਼ੋਆਂ 'ਚ ਦੇਖਿਆ ਵੀ ABC show ਜਿੰਨੇ ਵੀ ਹੁੰਦੇ ਆ, ਉਹ 'ਚ ਇੱਕ ਸ਼ੋਅ ਵਾਲੇ ਦੂਜੇ ਸ਼ੋਅ 'ਚ ਨਹੀਂ ਜਾਂਦੇ, ਦੂਜੇ ਵਾਲੇ ਤੀਜੇ 'ਚ ਨਹੀਂ ਜਾਂਦੇ।
ਹੂੰ। ਹਾਂਜੀ।
ਉਹ ਚੀਜ਼ ਨੂੰ ਖਤਮ ਕਰਨ ਦੀ ਖਾਤਰ ਅੱਜ ਸਟਾਰਟ ਕੀਤਾ।
ਜੀ।
ਤੁਸੀਂ ਇਹ ਮੰਨੋ ਵੀ ਇਕੱਲਿਆਂ ਤੋਂ ਸਟਾਰਟ ਕੀਤਾ। ਅੱਜ ਤੋਂ ਹੀ ਆਪਾਂ ਬੰਦੇ ਜਿਹੜੇ ਆਪਣੇ ਭਰਾ ਵਾ ਉਹ ਜੋੜਨੇ ਸ਼ੁਰੂ ਕਰਨੇ ਆ।
ਠੀਕ ਹੈ ਬਾਈ।
ਤੇ ਰਿਕੁਐਸਟ ਵੀ ਆ ਦੁਬਾਰਾ ਵੀ ਜਿਹੜੇ ਭਰਾਵਾਂ ਤੱਕ ਨਹੀਂ ਪਹੁੰਚ ਹੁੰਦੀ, ਉਹ ਜੁੜਨ ਵੀ ਸਾਡੇ ਨਾਲ, ਜਿਹੜੇ ਇਮਾਨਦਾਰ ਘੋੜਿਆਂ ਵਾਲੇ, ਵਧੀਆ ਘੋੜਿਆਂ ਵਾਲੇ।
ਹਾਂਜੀ, ਠੀਕ ਹੈ ਬਾਈ ਜੀ।
ਜੀ
ਹਾਂ, ਵੀ ਕੁਝ ਚੰਗਾ ਕਰਨਾ ਚਾਹੁੰਦੇ ਹੋ ਬਾਈ ਘੋੜਿਆਂ ਦੇ ਲਈ ਤੁਸੀਂ।
ਹਾਂਜੀ, ਬਿਲਕੁਲ
ਹਾਂ, ਬਾਕੀ ਮੈਂ ਤੁਹਾਡਾ ਜਿਵੇਂ ਨੰਬਰ ਵੀ ਦੇਊਂਗਾ ਬਾਈ ਜੀ, ਹਨਾ?
ਜੀ।
ਤੇ ਜਗਰਾਵਾਂ ਜਿੱਥੇ ਆਪਣੀ ਮੰਡੀ ਲੱਗਦੀ ਹੈ, ਉੱਥੇ ਇਹ ਸ਼ੋਅ ਹੋਣਾ।
ਨਹੀਂ, ਉੱਥੇ ਨਹੀਂ ਜੀ, ਉੱਥੋਂ ਸਾਈਡ ਤੇ ਕਰਾਵਾਂਗੇ।
ਹਾਂਜੀ ਜੀ।
ਕਰਾਵਾਂਗੇ ਫਰਵਰੀ ਦੇ ਲਾਸਟ 'ਚ ਹੀ।
ਜੀ।
ਫਿਰ ਮੰਡੀ 'ਚ ਦਿੱਕਤ ਆਉਂਦੀ ਹੈ ਜੀ ਥੋੜ੍ਹੀ ਜੀ, ਜਿਹੜੇ ਮੰਡੀ ਵਾਲੇ ਪ੍ਰਬੰਧਕ ਆ ਨਾ, ਉਹ ਕਹਿੰਦੇ ਵੀ ਸਾਡੀ ਮੰਡੀ ਨੂੰ ਪ੍ਰੋਬਲਮ ਆਉਂਦੀ ਆ।
ਜੀ,
ਉੱਥੋਂ ਆਪਾਂ ਸਾਈਡ ਤੇ ਕਰਾਵਾਂਗੇ, ਵਧੀਆ ਜਿਹੜਾ ਇਹ ਲੋਕੇਸ਼ਨ ਲੈ ਕੇ, ਕੋਈ ਗਰਾਊਂਡ ਵਗੈਰਾ ਦੇਖ ਕੇ ਉੱਥੇ ਕਰਵਾਵਾਂਗੇ।
ਠੀਕ ਹੈ ਬਾਈ ਜੀ। ਹੂੰ। ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ। ਕੁਛ ਹੋਰ ਸੋਚਿਆ ਨਵਾਂ ਬਾਈ? ਜਿਵੇਂ ਦੇਖੋ ਸ਼ੋਅ ਬਹੁਤ ਸਾਰੇ ਹੁੰਦੇ ਆ, ਹਰ ਇੱਕ ਕੋਈ ਕਹਿੰਦਾ ਵੀ ਸਾਡੇ ਸ਼ੋਅ ਦੇ ਵਿੱਚ ਬਹੁਤ ਚੰਗਾ ਇਨਸਾਫ ਹੋਣਾ, ਕਿਉਂਕਿ ਘੋੜਿਆਂ ਦੇ ਉੱਪਰ, ਵਛੇਰਿਆਂ ਦੇ ਉੱਪਰ, ਘੋੜੀਆਂ ਦੇ ਉੱਪਰ ਲੋਕ ਬਹੁਤ ਜ਼ਿਆਦਾ ਮਿਹਨਤ ਕਰਦੇ ਆ, ਉਹਨਾਂ ਦੀ ਸਾਂਭ ਸੰਭਾਲ, ਗਰੂਮਿੰਗ, ਹਨਾ, ਚੰਗਾ ਸ਼ੋਅ ਕੁਆਲਿਟੀ ਜਾਨਵਰ ਦੇਖ ਕੇ ਖਰੀਦਦੇ ਆ ਵੀ ਅਸੀਂ ਸ਼ੋਆਂ ਦੇ ਵਿੱਚ ਲਾਉਣਾ। ਆਪਣੇ ਕੁਛ ਇਹੋ ਜਿਹਾ ਤੁਸੀਂ ਪਲੈਨਿੰਗ ਕੀਤਾ ਆਪਣੇ ਸ਼ੋਅ ਦੇ ਲਈ ਵੀ ਕੁਛ ਨਵਾਂ ਦੇਖਣ ਨੂੰ ਮਿਲੂ, ਕੁਛ ਸੁਚੱਜਾ ਦੇਖਣ ਨੂੰ ਮਿਲੂਗਾ ਸ਼ੋਅ ਦੇ ਵਿੱਚ?
ਬਾਈ ਜੀ ਗੱਲ ਇਹਦਾ ਜੀ ਇਹ ਹੈ ਵੀ ਕੋਸ਼ਿਸ਼ ਤਾਂ ਜਿਹੜੇ ਜਿੰਨੇ ਸ਼ੋਅ ਕਰਾਉਂਦੇ ਆ ਭਰਾ ਸਾਰੇ ਇਹੀ ਕਰਦੇ ਆ ਵੀ ਸਾਫ਼ ਸੁਥਰਾ ਹੋਵੇ।
ਹਾਂਜੀ। ਹਾਂਜੀ।
ਤਕਰੀਬਨ ਹੁੰਦਾ ਵੀ ਸਾਫ਼ ਸੁਥਰਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂਜੀ।
ਸਾਡੀ ਵੀ ਇਹੀ ਕੋਸ਼ਿਸ਼ ਆ ਵੀ ਬਿਲਕੁਲ ਸਾਫ਼ ਸੁਥਰਾ ਕੰਮ ਹੋਵੇ।
ਜੀ।
ਜਾਣੀ ਮੇਰੇ ਵੱਲੋਂ ਮੈਂ ਆਪਦੀ ਗਾਰੰਟੀ ਇਹ ਲੈ ਸਕਦਾ ਵੀ ਬਿਲਕੁਲ ਸਾਫ਼ ਸੁਥਰਾ ਹੋਊਗਾ। ਅੱਜ ਵੀ ਜਦੋਂ ਮੈਂ ਹੁਣ ਇੰਟਰਵਿਊ ਤੋਂ ਪਹਿਲਾਂ ਆਪਾਂ ਤਾਂ ਛੇਵੇਂ ਪਾਤਸ਼ਾਹ ਜੀ ਦੀ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਜਿਹੜੀ ਆ ਸਾਡੇ ਚਰਨ ਛੋਹ ਪ੍ਰਾਪਤ ਧਰਤੀ ਆ, ਉਹਨਾਂ ਦੇ ਓਟ ਆਸਰੇ ਨੇ ਚੱਲਦੇ ਆ।
ਹਾਂ ਹਾਂਜੀ। ਹਾਂਜੀ। ਜੀ।
ਉੱਥੇ ਮੈਂ ਅਰਦਾਸ ਬੇਨਤੀ ਕਰਾ ਕੇ ਫਿਰ ਆਪਾਂ ਇੰਟਰਵਿਊ ਕਰਨ ਲੱਗੇ ਆ।
ਜੀ। ਜੀ।
ਬਈ ਆਪਾਂ ਨੂੰ ਕੋਈ ਉੱਦਾਂ ਦਾ ਨਹੀਂ ਹੈਗਾ ਵੀ ਕਿਸੇ ਦਾ ਘੋੜਾ ਉਹਦਾ ਜਿੱਤੇ ਜਾਂ ਉਹਦਾ ਜਿੱਤੇ, ਬਿਲਕੁਲ ਸਾਫ਼ ਸੁਥਰਾ ਕੰਮ ਹੋਊਗਾ।
ਠੀਕ ਹੈ ਬਾਈ ਜੀ। ਠੀਕ ਹੈ ਜੀ।
ਬਾਕੀ ਇਹ ਵੀ ਜਿਹੜੇ ਮੇਨ ਗੱਲ ਜੱਜਾਂ ਤੇ ਹੁੰਦੀ ਆ, ਜੱਜ ਆਪਣੇ ਕੋਲੇ ਦੇਖੋ ਜਿਹੜੇ ਹੈਗੇ ਆ, ਜੱਜ ਤਾਂ ਉਹੀ ਲੱਗਣੇ ਆ ਜੀ।
ਹੂੰ। ਜੀ। ਹਾਂਜੀ।
ਮੇਰੇ ਖਿਆਲ 'ਚ ਤਾਂ ਸਾਫ਼ ਸੁਥਰੇ ਜੱਜ ਆ ਸਾਰੇ।
ਬਿਲਕੁਲ।
ਬਾਕੀ ਜੇ ਕੋਈ ਲੱਗੂਗਾ ਕਿਸੇ ਤੇ ਕਿੰਤੂ ਪਰੰਤੂ, ਉਹਨੂੰ ਕੋਸ਼ਿਸ਼ ਕਰਾਂਗੇ ਵੀ ਉਹ ਜੱਜ ਨਾ ਲਾਇਆ ਜਾਵੇ ਤੇ ਵਧੀਆ ਫੈਸਲੇ ਆਉਣਗੇ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਹਾਂਜੀ,
ਹਾਂ, ਕੁਝ ਜੱਜ ਜੋ ਆਪਣੇ ਪੰਜਾਬ ਦੇ ਏ ਗ੍ਰੇਡ ਜੱਜ ਆ ਬਾਈ, ਬਾਹਰਲੀਆਂ ਸਟੇਟਾਂ 'ਚ ਵੀ ਉਹਨਾਂ ਨੇ ਜੱਜਿੰਗ ਕਰਦੇ ਆ, ਹਨਾ।
ਬਿਲਕੁਲ ਜੀ,
ਬਾਕੀ ਕਹਿਣ ਨੂੰ ਜਿਹਦਾ ਘੋੜਾ ਪਿੱਛੇ ਲੱਗਦਾ ਜਾਂ ਹੋਰ ਕਹਿਣ ਨੂੰ ਅਗਲਾ ਸੌ ਕੁਛ ਕਈ ਵਾਰ ਕਹਿ ਜਾਂਦਾ, ਵੀ ਆਪਦੇ ਵੱਲੋਂ ਬੰਦਾ ਦਾ ਬੈਸਟ ਕਰਨ ਦੀ ਹਮੇਸ਼ਾ ਕੋਸ਼ਿਸ਼ ਕਰਦਾ ਬਾਈ। ਤੇ ਬਾਕੀ ਦੀ ਮੇਰੇ ਤੋਂ ਅਪਡੇਟ ਜਿਹੜੀ ਹੋਰ ਵੀ ਕੋਈ ਹੋਊ ਨਾ ਇਸ ਸ਼ੋਅ ਬਾਰੇ, ਜਗਰਾਉਂ ਹਾਰਸ ਸ਼ੋਅ ਇਹੀ ਨਾਂ ਰੱਖਣਾ ਆਪਾਂ ਵੀਰੇ, ਹਨਾ।
ਬਿਲਕੁਲ ਜੀ, ਹਾਂਜੀ, ਬਿਲਕੁਲ ਜੀ, ਬਿਲਕੁਲ,
ਤੇ ਕੋਈ ਵੀ ਅਪਡੇਟ ਹੋਊ ਉਹ ਆਪਣੇ ਚੈਨਲ ਤੇ ਵੀ ਤੁਹਾਨੂੰ ਦੇਵਾਂਗੇ ਆਪਾਂ ਉਸ ਚੀਜ਼ ਦੀ ਅਪਡੇਟ। ਬਾਕੀ ਤੁਸੀਂ ਕੋਈ ਵੀ ਗੱਲਬਾਤ ਕਰਨੀ ਹੈ ਸ਼ੋਅ ਦੇ ਬਾਬਤ, ਤੇ ਬਾਈ ਨੇ ਜਿਵੇਂ ਦੱਸਿਆ ਵੀ ਅੱਜ ਸ਼ੁਰੂਆਤ ਹੋਈ ਆ, ਜੁੜਨਾ ਸਾਰੇ ਭਰਾਵਾਂ ਨੇ, ਤੁਸੀਂ ਬਾਈ ਨੂੰ ਫੋਨ ਕਰ ਲਿਓ, ਕੋਈ ਵੀ ਤੁਹਾਡੀ ਸਲਾਹ ਮਸ਼ਵਰਾ ਹੋਵੇ ਤਾਂ ਬਾਈ ਤੁਹਾਡੇ ਵਾਸਤੇ 24 ਘੰਟੇ ਅਵੇਲੇਬਲ ਨੇ ਜੀ।
ਬਿਲਕੁਲ ਜੀ, ਬਿਲਕੁਲ। ਮੇਨ ਗੱਲ ਤਾਂ ਦੇਖੋ ਜੀ ਸਲਾਹ ਨਾਲ ਹੀ ਹੁੰਦੀ ਆ।
ਹਾਂਜੀ।
ਤੁਸੀਂ ਸਲਾਹ ਵਾਲੀ ਗੱਲ ਕੀਤੀ ਆ। ਜੇ ਹੁਣ ਕੋਈ ਭਰਾ ਆਪਾਂ ਨੂੰ ਹੋ ਸਕਦਾ ਉਹ ਸ਼ੋਆਂ 'ਚ ਪਹਿਲਾਂ ਨਹੀਂ ਆਇਆ ਹੋਣਾ, ਘਰੇ ਬੈਠਾ ਹੋਵੇ, ਪਰ ਉਹਦੇ ਕੋਲ ਸਲਾਹ ਹੀ ਇੰਨੀ ਵਧੀਆ ਹੋਵੇ ਇਹ ਹੈ ਵੀ ਸਲਾਹ ਜ਼ਰੂਰ ਦਿਓ।
ਹਾਂਜੀ। ਠੀਕ ਹੈ ਬਾਈ ਜੀ।
ਜਿਹੜੇ ਜਿਹੜੇ ਭਰਾ ਦੀ ਸਾਨੂੰ ਸਲਾਹ ਵਧੀਆ ਲੱਗੂਗੀ, ਉਹਦੇ ਤੇ ਜਦੋਂ ਸਾਰੇ ਭਰਾ ਜੁੜਨਗੇ, ਉਹ ਤੇ ਵਿਚਾਰ ਕਰਕੇ ਉਹਨੂੰ ਲਾਗੂ ਕੀਤਾ ਜਾਊਗਾ।
ਜੀ। ਜੀ ਜੀ। ਹਾਂਜੀ। ਠੀਕ ਹੈ ਬਾਈ ਜੀ।
ਹਾਂਜੀ।
ਲੋ ਮਿੱਤਰੋ, ਤੁਹਾਨੂੰ ਅੱਜ ਖੁਸ਼ਖਬਰੀ ਸੁਣਾਈ ਹੈ ਇਹ, ਤੇ ਇੱਕ ਨਵਾਂ ਹੋਰ ਸ਼ੋਅ ਹੋਣ ਜਾ ਰਿਹਾ ਜੀ, ਜਗਰਾਵਾਂ ਹਾਰਸ ਸ਼ੋਅ, ਤੇ ਬਾਈ ਦਾ ਨੰਬਰ ਮੈਂ ਦਿੱਤਾ, ਗੱਲਬਾਤ ਕਰ ਲਿਓ। ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। Thank you.
ਧੰਨਵਾਦ ਬੇਅੰਤ।